ਖਾਕੀ ਨਿੱਕਰ, ਖਾਕੀ ਨਿੱਕਰ, ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਦੇ ਭਗਵੰਤ ਮਾਨ ਦੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਵੀ ਪਾਈ ਹੋਈ ਹੈ। ਇਹ ਗੱਲ ਜੇ ਮੇਰੀ ਝੂਠ ਆ ਦੱਸੋ। ਇਹ ਸਾਰਾ ਸਮਾਂ ਬੜਾ ਥੋੜਾ, ਇੱਕ ਮਿੰਟ। ਜਿੰਨੇ ਵੀ ਇੱਥੇ ਨੀਚੇ ਇੰਨੇ ਕੁ ਜ਼ਿਆਦੇ ਬੁੱਧੀਜੀਵੀ ਬੈਠੇ ਨੇਗੇ, ਮੈਂ ਹੈਰਾਨ ਆ ਜਿਨ੍ਹਾਂ ਨੂੰ ਮੈਂ ਰੋਜ਼ ਸੁਣਦਾ। ਪਰ ਇੱਕ ਗੱਲ ਧਿਆਨ ਨਾਲ ਸੁਣ ਲਿਓ, ਵੱਡੀ ਗਿਣਤੀ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚੋਂ ਆਏ ਹੋ। ਪੰਜਾਬ ਦੇ ਇੱਕ ਹੱਕ ਤੇ ਡਾਕਾ ਨਹੀਂ ਵੱਜਿਆ, ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ। ਇਹ ਵੱਜਿਆ ਕਿਉਂ ਹੈ? ਇਹ ਕਿਉਂ ਵੱਜਿਆ? ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਚੀਜ਼ ਆਪਾਂ ਕਦੇ ਸੋਚੀ ਹੈ? ਮੈਂ ਗੱਲ ਕਹਿਣ ਲੱਗਦਾ, ਇਹਦੇ ਲਈ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੀਆਂ ਪਹਿਲਾਂ ਰਾਜਨੀਤਿਕ ਪਾਰਟੀਆਂ ਰਹੀ ਨੇ ਉਹ, ਤੇ ਅੱਜ ਇਹ ਜਿਹੜੀ ਮੌਜੂਦਾ ਪਾਰਟੀ ਆ ਉਹ ਜ਼ਿੰਮੇਵਾਰ ਹੈ। ਜੇਕਰ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਇਹ ਰਾਜਨੀਤਿਕ ਲੀਡਰ ਜ਼ਿੰਮੇਵਾਰ ਨੇ, ਤਾਂ ਹੱਥ ਖੜੇ ਕਰਕੇ ਜ਼ਰੂਰ ਦੱਸੋ, ਹੱਥ ਖੜੇ ਕਰਕੇ ਦੱਸੋ, ਇਹ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨੇਗੀਆਂ। ਇਹ ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ, ਹਰੇਕ ਬੰਦਾ ਇੱਥੋਂ ਬੋਲ ਕੇ ਚਲੇ ਜਾਂਦਾ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ। ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ, ਸੈਂਟਰ ਗਵਰਨਮੈਂਟ ਅੱਗੇ ਜਮਾਂ ਕੋਡਾ ਹੋਇਆ ਖੜਾ। ਇਹ ਗੱਲ ਸੱਚੀ ਹੈ ਜਾਂ ਝੂਠੀ ਹੈ? ਦੱਸੋ ਇਸ ਗੱਲ ਨੂੰ, ਪੰਜਾਬ ਦੇ ਸਾਰੇ ਲੀਡਰ। ਇਸ ਕਰਕੇ ਜੇਕਰ ਚਾਹੁੰਦੇ ਹੋ ਇਹ ਪੰਜਾਬ ਦੇ ਹੱਕ ਲੈਣੇ, ਤਾਂ ਫਿਰ ਚਾਹੁੰਦੇ ਹੋ ਜੇ ਚੰਡੀਗੜ੍ਹ ਲੈਣਾ ਚਾਹੁੰਦੇ ਹੋ ਤਾਂ ਹੱਥ ਖੜੇ ਕਰਕੇ ਦੱਸੋ। ਚਾਹੁੰਦੇ ਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ? ਇੰਨਾ ਆ ਲੀਡਰਾਂ ਨੇ ਨਹੀਂ ਲੈ ਕੇ ਦੇਣਾ। ਇਹ ਗੱਲ ਕਹਿੰਦੇ ਨੇ ਖਾਕੀ ਨਿੱਕਰ, ਖਾਕੀ ਨਿੱਕਰ, ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਦੇ ਭਗਵੰਤ ਮਾਨ ਦੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਵੀ ਪਾਈ ਹੋਈ ਹੈ। ਇਹ ਗੱਲ ਜੇ ਮੇਰੀ ਝੂਠ ਆ ਦੱਸੋ। ਇਹ ਸਾਰੇ ਬਾਦਲ ਦਲ ਵਾਲੇ, ਉਹਨਾਂ ਨੇ ਵੀ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ, ਇਹ ਕਾਂਗਰਸ ਵਾਲਿਆਂ ਨੇ ਵੀ ਪਾਈਆਂ ਹੋਈਆਂ ਨੇਗੀਆਂ। ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸੰਘਰਸ਼ੀ ਲੋਕੋ, ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ। ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਇਹਨਾਂ ਦਿੱਲੀ ਤੋਂ ਚਲੇ ਹੋਏ ਦਲਾਲਾਂ ਦਾ ਵਿਰੋਧ ਨਹੀਂ ਕਰਦੇ, ਓਨਾ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰੁਲੋਗੇ, ਐਵੇਂ ਜਿਕਰੂ ਧਰਨਿਆਂ ਦੇ ਵਿੱਚ ਰੁਲੋਗੇ, ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾਂ ਵਰਨਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਆ, ਇਹਨਾਂ ਅਕਾਲੀਆਂ, ਇਹਨਾਂ ਕਾਂਗਰਸੀਆਂ, ਇਹਨਾਂ ਝਾੜੂ ਵਾਲਿਆਂ, ਇਹਨਾਂ ਬੀਜੇਪੀ ਵਾਲਿਆਂ ਤੋਂ ਬਾਹਰ ਆ ਜਾਓ, ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ। ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਨੇਗੇ। ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਉਹ ਤੁਹਾਡੇ ਕੋਲੇ ਪਾਵਰਾਂ ਨੇ, ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ, ਤੁਸੀਂ ਨਾ ਰਹਿੰਦੀਆਂ ਸਰਕਾਰਾਂ 'ਚ ਕੰਮ ਕਰਿਆ। ਜਿਹੜੇ ਇੱਥੋਂ ਲੀਡਰ ਬੋਲ ਕੇ ਗਏ ਨੇਗੇ, ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ। ਪ੍ਰਵਾਸ ਲਈ ਲੜਨ ਵਾਲਾ ਆ Bhana Singh Sidhu ਖੜਾ ਹੈ, ਜਿਹਦੇ ਤੇ ਇਸੇ ਆਮ ਆਦਮੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9 ਪਰਚੇ ਪਾਏ। ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ 9 ਪਰਚੇ ਇੱਕ ਦਿਨ ਦੇ ਵਿੱਚ ਪਾਏ? ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ, ਇੱਥੇ ਵਿਖਾਵੇ ਕਰਦੇ ਹੋ। ਲੜਨਾ ਪੰਜਾਬ ਲਈ ਲੜੋ, ਤੁਹਾਡੇ ਕੋਲੇ ਪਾਵਰਾਂ ਨੇਗੀਆਂ। ਇਸ ਕਰਕੇ ਡਰਾਮੇ ਕਰਨੇ ਬੰਦ ਕਰੋ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਨੌਜਵਾਨੀ ਨਾਲ ਸ਼ੋਸ਼ਣ ਕਰਨਾ ਬੰਦ ਕਰੋ। ਇਸ ਕਰਕੇ ਤਕੜੇ ਹੋ ਕੇ ਔਰ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ। ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਿਆ ਹੋਇਆ, ਹਜ਼ਾਰਾਂ ਨੌਜਵਾਨ ਨਾਕਿਆਂ ਉੱਪਰ ਘੇਰਿਆ ਹੋਇਆ। ਮੂੰਹ ਤੋੜਵਾਂ ਜਵਾਬ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ। ਆਉਣ ਵਾਲੇ 10 ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ। ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾਂ ਤੱਕ ਸੀਮਿਤ ਨਹੀਂ, ਅੱਜ ਯੂਨੀਵਰਸਿਟੀ ਚੋਣਾਂ ਤੱਕ ਸੀਮਿਤ ਨਹੀਂ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਬਣ ਕੇ ਰਹੂਗੀ। ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ। ਜੇ ਇਸ ਗੱਲ ਤੇ ਸਹਿਮਤ ਤਾਂ ਹੱਥ ਖੜੇ ਕਰਕੇ ਦੱਸੋ, ਸਹਿਮਤ ਹੋ? ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਲੜਾਈ ਜਮਾਂ ਐਨ ਹਿੱਕ ਦੇ ਜ਼ੋਰ ਨਾਲ ਲੜਾਂਗੇ। ਹਾਂਜੀ, ਇਸ ਬਿਲਕੁਲ ਵਿਚਾਰਧਾਰਾ ਕਿਹੜੀ ਮਗਰ ਲੱਗਣਾ? ਸੁਣੋ ਗੱਲ, ਵਿਚਾਰਧਾਰਾ ਆਹਾ ਬਾਈ ਜੀ, ਜਿਹੜੀ ਲੜੇ ਬੈਠੇ ਆ, ਜਿਹੜੇ ਇਕੱਠੇ ਹੋਏ ਬੈਠੇ ਆ, ਇਸ ਵਿਚਾਰਧਾਰਾ ਮਗਰ ਲੱਗਣਾ, ਕਿਸਾਨ ਮਜ਼ਦੂਰ ਜਥੇਬੰਦੀਆਂ ਮਗਰ ਲੱਗਣਾ। ਸੁਣ ਲੈ ਬਾਈ ਜੀ ਗੱਲ, ਜਿਹੜੀ ਤੈਂ ਗੱਲ ਕਹੀ ਆ ਵੀ ਕਿਹੜੀ ਵਿਚਾਰਧਾਰਾ ਮਗਰ ਲੱਗਣਾ, ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ। ਇਹ ਗੱਲ ਆ ਸਾਡੀ, ਇਹ ਵਿਚਾਰਧਾਰਾ ਜਿਹੜਾ ਤੈਂ ਸਵਾਲ ਦਾ ਜਵਾਬ ਮੰਗਿਆ।
ਦੋਸਤੋ, ਦੋਸਤੋ, ਆਪਸ ਚ ਨਹੀਂ ਲੜਨਾ।
ਅਸੀਂ ਇਸ ਗੱਲ ਤੋਂ ਬੜੇ ਅੱਕੇ ਤੇ ਸਤਾਏ ਹੋਏ ਆ। ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਨੇ, ਦਿੱਲੀ ਦੇ ਦਲਾਲਾਂ ਨੇ ਸਾਨੂੰ ਬਹੁਤ ਤੰਗ ਕਰਿਆ। ਲੜਾਈ ਇਹ ਆ ਬਾਈ ਜੀ, ਲੜਾਈ ਇਹ ਆ। ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਨਹੀਂ ਜਿੱਤ ਕੇ ਦਿੱਤੇ। ਪਹਿਲਾਂ ਵੀ ਅਸੀਂ ਤਿੰਨੇ ਕਿਸਾਨੀ ਬਿੱਲ ਅਸੀਂ ਕਿਸਾਨ ਜਥੇਬੰਦੀਆਂ ਨੇ ਕੈਂਸਲ ਕਰਾਏ ਨੇਗੇ। ਦੱਸ ਕਿਸੇ ਤੇਰੀ ਰਾਜਨੀਤਿਕ ਪਾਰਟੀ ਨੇ ਕੈਂਸਲ ਕੀਤੇ ਨੇਗੇ? ਅਸੀਂ ਲੜੇ ਆ ਤੇ ਲੜਦੇ ਰਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣਨੀ ਬਾਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇੱਕ ਅਨਾਉਂਸਮੈਂਟ ਕਰਨੀ ਆ। ਕਿਸੇ ਮੀਡੀਆ ਵਾਲੇ ਵੀਰ ਦਾ ਬਟੂਆ ਲੱਭਿਆਗਾ, ਰੋਜ਼ਾਨਾ ਸਪੋਕਸਮੈਨ ਤੋਂ ਰਣਜੀਤ ਸਿੰਘ ਰੋਜ਼ਾਨਾ।